ਮੇਰੀ ਕਹਾਣੀ ਵਿੱਚ ਅੱਜ ਦੀ ਕਹਾਣੀ ਹੈ ਬਾਲਕਾ ਭਾਈ। ਮੈਂ Gurdip Singh ਭਮਰਾ ਮੈਂ Gurdip Singh ਭਮਰਾ ਅੱਜ ਇੱਕ ਬਹੁਤ ਦੇਰ ਪਹਿਲਾਂ ਦੀ ਲਿਖੀ ਹੋਈ ਕਹਾਣੀ ਬਾਲਕਾ ਭਾਈ ਲੈ ਕੇ ਤੁਹਾਡੇ ਨਾਲ ਮੁਖਾਤਬ ਹਾਂ। ਢੇਰ ਚਿਰ ਪਹਿਲਾਂ ਜਦੋਂ ਮੈਂ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਬਾਲਕਾ ਭਾਈ ਪੜ੍ਹੀ ਸੀ ਤਾਂ ਮੇਰੀ ਪੂਰੀ ਹਮਦਰਦੀ ਬਾਲਕਾ ਭਾਈ ਨਾਲ ਸੀ। ਉਸ ਕਹਾਣੀ ਵਿੱਚ ਮੈਂ ਉਸ ਕੁੜੀ ਨੂੰ ਚੰਗਾ ਨਹੀਂ ਸੀ ਸਮਝਿਆ ਜਿਸ ਦੇ ਆਉਣ ਨਾਲ ਬਾਲਕਾ ਭਾਈ ਦੇ ਜੀਵਨ ਵਿੱਚ ਹਲਚਲ ਮਚ ਗਈ ਸੀ। ਇਹ ਬਾਲਕਾ ਭਾਈ ਮੇਰੇ ਅੰਦਰ ਸੀ ਤੇ ਮੈਂ ਉਦੋਂ ਨਵੇਂ ਜਾਗੇ ਪ੍ਰਭੂ ਪ੍ਰੇਮ ਨਾਲ ਓਤ-ਪੋਤ ਸੀ, ਪਰ ਜੋ ਬਾਲਕਾ ਭਾਈ ਮੇਰੇ ਸਾਹਮਣੇ ਖਲੋਤਾ ਸੀ, ਸਾਵੇਂ ਦਾ ਸਾਵਾਂ ਮੇਰੀ ਕਹਾਣੀ ਦਾ ਬਾਲਕਾ ਭਾਈ, ਪਰ ਅੱਜ ਉਹ ਸਭ ਕੁਝ ਦੇਖ ਨਹੀਂ ਸੀ ਸਕਿਆ ਤੇ ਉਹ ਬੇਹੋਸ਼ ਹੋ ਗਿਆ ਸੀ। ਅੱਜ ਉਹ ਕੁੜੀ ਉਸ ਦੇ ਸਾਹਮਣੇ ਮੁਰਦਾ ਹਾਲਤ ਵਿੱਚ ਪਈ ਸੀ ਤੇ ਉਸ ਨੂੰ ਉਸ ਦੀ ਅਰਦਾਸ ਕਰਨੀ ਪੈ ਰਹੀ ਸੀ। ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਸ ਦੇ ਦੂਰ ਨੇੜਿਓਂ ਰਿਸ਼ਤੇਦਾਰੀ ਵਿੱਚ ਉਸ ਦੀ ਭੂਆ ਉਸ ਨੂੰ ਡੇਰੇ ਦੇ ਗਿਆਨੀ ਦੇ ਸਪੁਰਦ ਕਰ ਗਈ ਸੀ। ਉਹ ਉਦੋਂ ਭੁਜੰਗੀ ਸੀ ਤੇ ਇਹ ਹੀ ਉਸ ਦਾ ਸਭ ਕੁਝ ਸੀ, ਘਰ ਵੀ ਤੇ ਘਾਟ ਵੀ। ਉਹ ਹਾਲੇ ਨਵਾਂ-ਨਵਾਂ ਹੀ ਆਇਆ ਸੀ ਤਾਂ ਉਸ ਨੂੰ ਗਿਆਨੀ ਜੀ ਨੇ ਤਬਲੇ ਉੱਪਰ ਹੱਥ ਸਿੱਧ ਕਰ ਸਿੱਧੇ ਕਰਨੇ ਸਿਖਾ ਦਿੱਤੇ ਤੇ ਦਿਨਾਂ ਵਿੱਚ ਹੀ ਉਹ ਤਬਲੇ ਦੀ ਸੇਵਾ ਨਿਭਾਉਣ ਲੱਗ ਪਿਆ। ਇਹ ਉਸ ਦਾ ਪਹਿਲਾ ਨੇਮ ਸੀ। ਗਿਆਨੀ ਜੀ ਕੀਰਤਨ ਕਰਦੇ ਤੇ ਉਹਨਾਂ ਨਾਲ ਤਬਲਾ ਵਜਾਉਂਦਾ। ਜਵਾਨੀ ਦੀ ਮੱਸ ਫੁੱਟ ਰਹੀ ਸੀ ਤੇ ਬਚਪਨ ਉਸ ਨੂੰ ਅਲਵਿਦਾ ਕਹਿ ਰਿਹਾ ਸੀ। ਸਵੇਰੇ ਸ਼ਾਮ ਉਹ ਦੋ ਘੰਟੇ ਲਈ ਤਬਲਾ ਵਜਾਉਂਦਾ ਜਾਂ ਫਿਰ ਕਦੇ-ਕਦੇ ਉਸ ਨੂੰ ਕਿਸੇ ਪਾਠੀ ਸਿੰਘ ਨਾਲ ਕਿਸੇ ਅਖੰਡ ਪਾਠ ਦੇ ਭੋਗ ਆਦਿ ਲਈ ਜਾਣਾ ਪੈਂਦਾ। ਗਿਆਨੀ ਜੀ ਦੀ ਸੰਗਤ ਤੇ ਸੰਥਿਆ ਦਾ ਕਮਾਲ ਸੀ ਕਿ ਉਸਨੇ ਆਸਾ ਦੀ ਵਾਰ ਦੀਆਂ ਸਾਰੀਆਂ ਪੌੜੀਆਂ ਵੀ ਕੰਠ ਕਰ ਲਈਆਂ ਸਨ ਤੇ ਹੁਣ ਉਹ ਸਵੇਰ ਦੇ ਕੀਰਤਨ ਵਿੱਚ ਆਪਣੀ ਵਾਰੀ ਸਿਰ ਪੌੜੀਆਂ ਦਾ ਗਾਇਨ ਵੀ ਕਰਦਾ। ਇੱਕ ਦਿਨ ਪੌੜੀ ਬੋਲਣ ਲੱਗਿਆ ਉਸ ਨੂੰ ਆਪਣੀ ਆਵਾਜ਼ ਬਦਲੀ ਬਦਲੀ ਜਾਪੀ। ਹੈ, ਇਹ ਕੀ ਹੋ ਗਿਆ? ਉਹ ਬੜਾ ਹੈਰਾਨ ਹੋਇਆ। ਉਸਨੇ ਸੋਚਿਆ ਕਿ ਸ਼ਾਇਦ ਉਸ ਦਾ ਗਲਾ ਖਰਾਬ ਹੋ ਗਿਆ ਹੈ। ਉਹ ਕੱਲ੍ਹ ਜ਼ਿੱਦ ਨਾਲ ਦੋ ਕੁਲਫੀਆਂ ਜੋ ਖਾ ਗਿਆ ਸੀ। ਉਹ ਡਰ ਰਿਹਾ ਸੀ ਕਿ ਹੁਣ ਗਿਆਨੀ ਜੀ ਉਸ ਨੂੰ ਜ਼ਰੂਰ ਝਟਕਾ ਮਾਰਨਗੇ। ਉਸ ਨੂੰ ਗਿਆਨੀ ਜੀ ਕੋਲੋਂ ਬੜਾ ਡਰ ਲੱਗਦਾ ਸੀ। ਅਸਲ ਵਿੱਚ ਉਹ ਗਿਆਨੀ ਜੀ ਨੂੰ ਬਹੁਤ ਪਿਆਰ ਕਰਦਾ ਸੀ। ਗਿਆਨੀ ਜੀ ਹੀ ਉਸ ਦੇ ਸਾਰਾ ਕੁਝ ਸਨ। ਆਪਣੇ ਮਾਪਿਆਂ ਦਾ ਤਾਂ ਉਸ ਨੂੰ ਕੁਝ ਪਤਾ ਹੀ ਨਹੀਂ ਸੀ। ਜਦੋਂ ਉਸ ਨੂੰ ਹੋਸ਼ ਆਈ ਤਾਂ ਉਸਨੇ ਗਿਆਨੀ ਜੀ ਨੂੰ ਹੀ ਆਪਣੇ ਨੇੜੇ ਦੇਖਿਆ। ਗਿਆਨੀ ਜੀ ਦਾ ਵੀ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਤੇਰੀ ਘੰਡੀ ਫਟ ਗਈ ਹੈ, ਹੁਣ ਤੂੰ ਵੱਡਾ ਹੋ ਗਿਆ। ਉਸ ਦੀ ਗੱਲ ਸੁਣ ਕੇ ਗਿਆਨੀ ਜੀ ਨੇ ਸਹਿ ਸੁਭਾਅ ਆਖਿਆ ਸੀ, ਘੰਡੀ ਫਟ ਗਈ ਹੈ? ਕੀ ਇਹ ਮੇਰੀ ਆਵਾਜ਼ ਸਦਾ ਲਈ ਖਰਾਬ ਹੋ ਗਈ ਹੈ? ਨਹੀਂ ਨਹੀਂ, ਤੇਰੀ ਆਵਾਜ਼ ਹੁਣ ਰਤਾ ਭਾਰੀ ਹੋ ਗਈ ਹੈ। ਤੂੰ ਫਿਕਰ ਨਾ ਕਰ, ਇਹ ਸਭ ਕੁਝ ਆਪੇ ਠੀਕ ਹੋ ਜਾਏਗਾ। ਗੱਲ ਆਈ ਗਈ ਹੋਗੀ।
ਅੱਗੇ ਉਸ ਦਾ ਧਿਆਨ ਸਾਹਮਣੇ ਬੈਠੇ ਬੱਚਿਆਂ ਵਿੱਚ ਹੀ ਹੁੰਦਾ ਸੀ, ਪਰ ਹੁਣ ਉਹ ਕਦੇ-ਕਦੇ ਗੁਰਦੁਆਰੇ ਆਉਂਦੀਆਂ ਜਾਂਦੀਆਂ ਕੁੜੀਆਂ ਵੱਲ ਵੀ ਵੇਖ ਲੈਂਦਾ। ਸ਼ਾਮ ਵੇਲੇ ਜਦੋਂ ਉਹ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਹੁੰਦਾ ਤਾਂ ਕੁੜੀਆਂ ਦੀ ਜਿਵੇਂ ਹੇੜ ਆ ਜਾਂਦੀ। ਮਾਵਾਂ ਦੀਆਂ ਚੁੰਨੀਆਂ ਨਾਲ ਸਿਰ ਕੱਜਣ ਦੀ ਕੋਸ਼ਿਸ਼ ਕਰਦੀਆਂ। ਉਹ ਗੁਰਦੁਆਰੇ ਵਿੱਚ ਜਾਂ ਤਾਂ ਪ੍ਰਸ਼ਾਦ ਲੈਣ ਆਉਂਦੀਆਂ ਸੀ ਤੇ ਜਾਂ ਬਸ ਗੱਲਾਂ ਕਰਨ। ਮੂੰਹ ਉੱਤੇ ਹੱਥ ਰੱਖ ਕੇ ਉਹ ਹਿੜ-ਹਿੜ ਕਰਦੀਆਂ ਉਸ ਨੂੰ ਬੜੀਆਂ ਭੈੜੀਆਂ ਲੱਗਦੀਆਂ। ਉਸ ਦਾ ਧਿਆਨ ਪਾਠ ਤੋਂ ਉੱਕ ਜਾਂਦਾ। ਅਰਦਾਸ ਤੋਂ ਬਾਅਦ ਜਦੋਂ ਪ੍ਰਸ਼ਾਦ ਵੰਡ ਰਿਹਾ ਹੁੰਦਾ ਤਾਂ ਕੁੜੀਆਂ ਨੂੰ ਪ੍ਰਸ਼ਾਦ ਦੇਣ ਲੱਗਿਆਂ ਉਸ ਨੂੰ ਇੰਜ ਜਾਪਦਾ ਜਿਵੇਂ ਉਹ ਉਸ ਇਸ ਪ੍ਰਸ਼ਾਦ ਦੀਆਂ ਹੱਕਦਾਰ ਨਾ ਹੋਣ। ਗੁਰਦੁਆਰੇ ਵਿੱਚ ਜਿਹੜਾ ਬੰਦਾ ਗੁਰੂ ਨਾਲ ਜੁੜਨ ਨਹੀਂ ਆਉਂਦਾ, ਉਸ ਨੂੰ ਗੁਰੂ ਦਾ ਪ੍ਰਸ਼ਾਦ ਲੈਣ ਦਾ ਕੋਈ ਹੱਕ ਨਹੀਂ ਹੋਣਾ ਚਾਹੀਦਾ। ਉਸ ਦੇ ਅੰਦਰ ਦਾ ਬਾਲਕ ਭਾਈ ਬੋਲਦਾ। ਇਸ ਲਈ ਉਹ ਕੁੜੀਆਂ ਵਾਸਤੇ ਛੋਟੇ-ਛੋਟੇ ਪਤਾਸੇ ਰੱਖਦਾ ਤੇ ਜੇ ਛੋਟਾ ਪਤਾਸਾ ਨਾ ਹੁੰਦਾ ਤਾਂ ਉਹ ਚਾਰ ਫੁੱਲੀਆਂ ਦੇ ਦਾਣੇ ਦੇ ਕੇ ਉਹਨਾਂ ਨੂੰ ਟਰਕਾ ਦਿੰਦਾ। ਇੱਕ ਦਿਨ ਜਦੋਂ ਸ਼ਾਮ ਵੇਲੇ ਕੁੜੀਆਂ ਮੱਥਾ ਟੇਕਣ ਆਈਆਂ ਤਾਂ ਉਹ ਇਸ ਕੁੜੀ ਨੂੰ ਦੇਖ ਕੇ ਇੱਕ ਵਾਰੀ ਤਾਂ ਠਠੰਬਰ ਗਿਆ ਸੀ। ਇਹ ਤਾਂ ਉਹ ਕੁੜੀ ਸੀ ਜਿਸ ਨੇ ਇੱਕ ਦਿਨ ਉਸ ਤੋਂ ਆਪਣੇ ਸਾਈਕਲ ਦੀ ਚੇਨ ਠੀਕ ਕਰਵਾਈ ਸੀ। ਚੈਨ ਉਤਰ ਜਾਣ ਨਾਲ ਉਹ ਡਿੱਗ ਪਈ ਸੀ। ਗਲੀ ਦੇ ਕੁੱਤੇ ਤੋਂ ਡਰਦੀ ਉਸ ਤੋਂ ਸਾਈਕਲ ਨਾ ਸੰਭਾਲੀ ਗਈ ਤੇ ਉਸ ਦਾ ਬਸਤਾ ਤੇ ਕਿਤਾਬਾਂ ਗਲੀ ਵਿੱਚ ਖਿਲਰ ਗਈਆਂ। ਗਲੀ ਦੇ ਕੁੱਤੇ ਨੂੰ ਛਿਚਕਾਰ ਕੇ ਜਦੋਂ ਉਹ ਕੁੜੀ ਵੱਲ ਮੁੜਿਆ ਤਾਂ ਉਹ ਆਪਣਾ ਸਾਈਕਲ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਦੂਜੇ ਦਿਨ ਜਦੋਂ ਉਹ ਦੁਬਾਰਾ ਫਿਰ ਸਕੂਲ ਜਾਣ ਲਈ ਗਲੀ ਚੋਂ ਲੰਘੀ ਤਾਂ ਉਹ ਦੂਰ ਤੱਕ ਉਸ ਨੂੰ ਨਿਹਾਰਦਾ ਰਿਹਾ। ਭਾਈ ਜੀ ਪ੍ਰਸ਼ਾਦ। ਕੁੜੀਆਂ ਉਸ ਦੁਆਲੇ ਝੁਰਮਟ ਪਾ ਕੇ ਖੜੀਆਂ ਸਨ। ਚਲੋ ਹਟੋ, ਕਿਵੇਂ ਕਮਲ ਪਾ ਦਿੰਦੀਆਂ ਹੋ ਗੁਰੂ ਘਰ ਵਿੱਚ, ਬੈਠ ਜਾਓ ਸਾਰੀਆਂ, ਫਿਰ ਪ੍ਰਸ਼ਾਦ ਮਿਲੇਗਾ। ਸਾਰੀਆਂ ਕੁੜੀਆਂ ਪਿੱਛੇ ਹਟ ਕੇ ਬੈਠ ਗਈਆਂ। ਸਿਰ ਢੱਕ ਲਓ, ਗੁਰੂ ਘਰ ਵਿੱਚ ਨੰਗੇ ਸਿਰ ਆ ਜਾਂਦੀਆਂ ਹੋ। ਕੱਲ੍ਹ ਤੋਂ ਜੇ ਕੋਈ ਕੁੜੀ ਨੰਗੇ ਸਿਰ ਆਈ ਤਾਂ ਦੇਖ ਲੈਣਾ, ਤੁਹਾਡੀ ਖੈਰ ਨਹੀਂ। ਪ੍ਰਸ਼ਾਦ ਦੇ ਕੇ ਉਹ ਵਾਪਸ ਗੁਰੂ ਮਹਾਰਾਜ ਦੀ ਤਾਬਿਆ ਆ ਗਿਆ। ਹਾਲੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਰੁਮਾਲਾ ਚੁੱਕਿਆ ਹੀ ਸੀ ਕਿ ਉਹ ਕੁੜੀ ਉਸਦੇ ਪਿੱਛੇ ਆ ਕੇ ਖੜੀ ਹੋ ਗਈ। ਮੇਰਾ ਕੱਲ੍ਹ ਪੇਪਰ ਹੈ, ਤੁਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਮੇਰਾ ਪੇਪਰ ਚੰਗਾ ਹੋ ਜਾਏ। ਠੀਕ ਹੈ, ਅਰਦਾਸ ਕਰ ਦਿਆਂਗਾ, ਪਰ ਅਰਦਾਸ ਕਿਸ ਦੇ ਨਾਂ ਦੀ ਕਰਨੀ ਹੈ? ਰਸ਼ਮੀ। ਕੋਲੋਂ ਦੂਸਰੀ ਕੁੜੀ ਨੇ ਜਵਾਬ ਦਿੱਤਾ। ਇਹਦਾ ਪੇਪਰ ਤਾਂ ਹਮੇਸ਼ਾ ਹੀ ਚੰਗਾ ਹੁੰਦਾ ਹੈ, ਇਹ ਤਾਂ ਐਵੇਂ ਹੀ ਡਰਦੀ ਰਹਿੰਦੀ ਹੈ। ਅਗਲੇ ਦਿਨ ਜਦੋਂ ਉਸਨੇ ਸਵੇਰੇ ਮਹਾਰਾਜ ਦਾ ਪ੍ਰਕਾਸ਼ ਕਰਨ ਲਈ ਦਰਵਾਜ਼ਾ ਖੋਲ੍ਹਿਆ ਤਾਂ ਸਭ ਤੋਂ ਪਹਿਲਾਂ ਉਸਨੇ ਰਸ਼ਮੀ ਦੇ ਚੰਗੇ ਨੰਬਰਾਂ ਦੀ ਅਰਦਾਸ ਕੀਤੀ। ਜਦੋਂ ਵਾਕ ਲਿਆ ਤਾਂ ਉਸਨੇ ਵਾਕ ਦਾ ਅਰਥ ਸਮਝਣ ਦੀ ਕੋਸ਼ਿਸ਼ ਕੀਤੀ। ਕੁਝ ਸ਼ਬਦਾਂ ਦੀ ਉਸਨੂੰ ਸਮਝ ਆ ਗਈ, ਪਰ ਫਿਰ ਵੀ ਉਸਨੇ ਸਾਰਾ ਵਾਕ ਯਾਦ ਕਰ ਲਿਆ। ਸਾਰਾ ਦਿਨ ਉਹ ਰਸ਼ਮੀ ਨੂੰ ਉਡੀਕਦਾ ਰਿਹਾ ਕਿ ਉਸ ਤੋਂ ਪੇਪਰ ਦੇ ਚੰਗੇ ਹੋਣ ਦਾ ਪਤਾ ਲੱਗ ਸਕੇ, ਪਰ ਸ਼ਾਮੀ ਰਸ਼ਮੀ ਨਾ ਆਈ। ਰੋਜ਼ ਵਾਂਗ ਉਸ ਦੇ ਮੁਹੱਲੇ ਦੀਆਂ ਕੁੜੀਆਂ ਪ੍ਰਸ਼ਾਦ ਲੈਣ ਲਈ ਉਸ ਕੋਲ ਆਈਆਂ ਤਾਂ ਉਹਨਾਂ ਵਿੱਚੋਂ ਰਸ਼ਮੀ ਦਾ ਨੀਲੀ ਚੂੜੀ ਵਾਲਾ ਹੱਥ ਨਹੀਂ ਸੀ। ਰਾਤੀ ਉਹ ਸੌਣ ਵੇਲੇ ਰਸ਼ਮੀ ਬਾਰੇ ਸੋਚਦਾ ਰਿਹਾ। ਉਸਨੇ ਗਿਆਨੀ ਜੀ ਨੂੰ ਪੁੱਛਿਆ, ਗਿਆਨੀ ਜੀ, ਭਲਾ ਜੇ ਕਿਸੇ ਦੇ ਨਾਂ ਦੀ ਅਰਦਾਸ ਕਰੀਏ ਤਾਂ ਮਹਾਰਾਜ ਸੁਣ ਲੈਂਦੇ ਨੇ ਨਾ? ਕਿਉਂ ਨਹੀਂ? ਜੇ ਸੱਚੇ ਦਿਲ ਨਾਲ ਅਰਦਾਸ ਕਰੀਏ ਤਾਂ ਜ਼ਰੂਰ ਸੁਣੀ ਜਾਂਦੀ ਹੈ। ਉਹ ਸੋਚਦਾ ਰਿਹਾ। ਉਸਨੇ ਤਾਂ ਅਰਦਾਸ ਸੱਚੇ ਮਨ ਨਾਲ ਹੀ ਕੀਤੀ ਸੀ, ਹੇ ਸੱਚੇ ਪਾਤਸ਼ਾਹ, ਰਸ਼ਮੀ ਦਾ ਪੇਪਰ ਜ਼ਰੂਰ ਚੰਗਾ ਹੋ ਜਾਏ। ਜੇ ਉਸ ਦਾ ਪੇਪਰ ਚੰਗਾ ਨਾ ਹੋਇਆ ਤਾਂ ਵਿਚਾਰੀ ਕੀ ਕਰੇਗੀ? ਉਸ ਦਾ ਮਨ ਕਹਿ ਰਿਹਾ ਸੀ ਕਿ ਇਸ ਦਾ ਪੇਪਰ ਜ਼ਰੂਰ ਚੰਗਾ ਹੋਇਆ ਹੋਵੇਗਾ, ਪਰ ਉਹ ਇੰਨੇ ਦਿਨਾਂ ਤੋਂ ਗੁਰਦੁਆਰੇ ਵੀ ਤਾਂ ਨਹੀਂ ਸੀ ਆਈ। ਉਹ ਸ਼ਾਇਦ ਉਸ ਦੀ ਝਿੜਕ ਤੋਂ ਘਬਰਾ ਗਈ ਸੀ। ਉਸ ਨੂੰ ਆਪਣੇ ਆਪ ਤੇ ਬੜਾ ਗੁੱਸਾ ਆਇਆ। ਉਹ ਤਾਂ ਐਵੇਂ ਕੁੜੀਆਂ ਨੂੰ ਡਾਂਟ ਦਿਆ ਕਰਦਾ ਸੀ। ਜੇ ਭਲਾ ਨੰਗੇ ਸਿਰ ਵੀ ਆ ਗਈਆਂ ਹਨ ਤਾਂ ਇਸ ਵਿੱਚ ਉਹਨਾਂ ਦਾ ਕੀ ਕਸੂਰ ਹੈ? ਉਹ ਹਾਲੇ ਨਿੱਕੀਆਂ ਨੇ। ਭਲਾ ਨਿੱਕੀਆਂ ਕੁੜੀਆਂ ਕਿਵੇਂ ਸਿਰ ਚੁੰਨੀਆਂ ਨਾਲ ਸਿਰ ਢੱਕ ਸਕਦੀਆਂ ਨੇ? ਨਾਲੇ ਉਹਨਾਂ ਨੂੰ ਕਿਹੜਾ ਚੁੰਨੀ ਦੀ ਆਦਤ ਪਈ ਹੁੰਦੀ ਹੈ? ਕਿੰਨੀ ਦੇਰ ਉਹ ਸੋਚਦਾ ਰਿਹਾ। ਜਿਹੜੀ ਅਰਦਾਸ ਉਸਨੇ ਸਵੇਰੇ ਕੀਤੀ ਉਸ ਵਿੱਚ ਰਸ਼ਮੀ ਜ਼ਰੂਰ ਸੀ, ਪਰ ਅੱਜ ਉਸ ਦਾ ਦਿਲ ਅਰਦਾਸ ਕਰ ਰਿਹਾ ਸੀ ਕਿ ਹੇ ਸੱਚੇ ਪਾਤਸ਼ਾਹ, ਰਸ਼ਮੀ ਅੱਜ ਉਸ ਨੂੰ ਜ਼ਰੂਰ ਮਿਲ ਪਵੇ। ਸਾਰਾ ਦਿਨ ਉਹ ਗੁਰਦੁਆਰੇ ਦੇ ਗੇਟ ਅੱਗੇ ਬੈਠਾ ਰਿਹਾ। ਉਸਨੇ ਜਨਮ ਸਾਖੀ ਦੀ ਪੋਥੀ ਫੜੀ ਹੋਈ ਸੀ। ਉਹ ਦੇਖ ਤਾਂ ਉਸਦੇ ਪੰਨੇ ਰਿਹਾ ਸੀ, ਪਰ ਉਸ ਦੀਆਂ ਅੱਖਾਂ ਰਸ਼ਮੀ ਨੂੰ ਲੱਭ ਰਹੀਆਂ ਸਨ, ਕਦੇ ਪੋਥੀ ਦੇ ਪੰਨਿਆਂ ਉੱਪਰ ਤੇ ਕਦੇ ਗਲੀ ਵਿੱਚ ਆਉਂਦੀਆਂ ਜਾਂਦੀਆਂ ਕੁੜੀਆਂ ਦੇ ਚਿਹਰਿਆਂ ਵਿੱਚ। ਸ਼ਾਮੀ ਜਦੋਂ ਕੁੜੀਆਂ ਮੱਥਾ ਟੇਕਣ ਆਈਆਂ ਤਾਂ ਉਹ ਜੋੜਿਆਂ ਦੀ ਸੇਵਾ ਵਿੱਚ ਜਾ ਕੇ ਖਲੋ ਗਿਆ। ਜਦੋਂ ਕੁੜੀਆਂ ਉੱਥੇ ਆਈਆਂ ਤਾਂ ਉਸਨੇ ਝਿਜਕਦਿਆਂ ਝਿਜਕਦਿਆਂ ਪੁੱਛ ਲਿਆ, ਕੀ ਗੱਲ, ਰਸ਼ਮੀ ਨਹੀਂ ਆਈ ਤੁਹਾਡੇ ਨਾਲ? ਨਹੀਂ, ਉਹਨੂੰ ਤਾਪ ਚੜ੍ਹਦਾ ਹੈ ਕਈ ਦਿਨਾਂ ਤੋਂ, ਅੱਜ ਤਾਂ ਸਕੂਲ ਵੀ ਨਹੀਂ ਆਈ। ਕੁੜੀਆਂ ਚੋਂ ਕਿਸੇ ਇੱਕ ਨੇ ਜਵਾਬ ਦਿੱਤਾ। ਕਿਉਂ, ਕੋਈ ਖਾਸ ਗੱਲ ਹੋ ਗਈ ਹੈ ਭਾਈ ਜੀ? ਰਤਾ ਵਡੇਰੀ ਉਮਰ ਦੀ ਕੁੜੀ ਨੇ ਸ਼ਰਾਰਤ ਨਾਲ ਕਿਹਾ। ਉਸ ਨੂੰ ਜਾਪਿਆ ਜਿਵੇਂ ਉਸ ਦੀ ਚੋਰੀ ਫੜੀ ਗਈ ਹੋਵੇ। ਉਸ ਦਾ ਮੂੰਹ ਭਖਣ ਲੱਗ ਪਿਆ। ਉਸ ਨੂੰ ਇੱਕ ਵਾਰੀ ਤਾਂ ਜਾਪਿਆ ਕਿ ਜਿਵੇਂ ਉਸ ਨੂੰ ਵੀ ਸੁਣਦਿਆਂ ਹੀ ਤਾਪ ਚੜ੍ਹ ਗਿਆ ਹੋਵੇ। ਨਹੀਂ, ਕੋਈ ਖਾਸ ਗੱਲ ਨਹੀਂ। ਉਸਨੇ ਪੇਪਰਾਂ ਲਈ ਅਰਦਾਸ ਕਰਵਾਈ ਸੀ ਨਾ, ਮੈਂ ਤਾਂ ਉਸ ਨੂੰ ਵਾਕ ਦੱਸਣਾ ਸੀ। ਬੜਾ ਚੰਗਾ ਵਾਕ ਆਇਆ ਸੀ ਉਸ ਦਿਨ। ਉਸ ਦੇ ਮੂੰਹੋਂ ਨਿਕਲਿਆ ਤੇ ਉਹ ਕਾਹਲੇ ਕਦਮੀਂ ਗੁਰਦੁਆਰੇ ਦੇ ਅੰਦਰ ਚਲਾ ਗਿਆ। ਅਗਲੇ ਦਿਨ ਜਦੋਂ ਉਹ ਸ਼ਾਮ ਦੇ ਪਾਠ ਦੀ ਡਿਊਟੀ ਦੇ ਰਿਹਾ ਸੀ ਤਾਂ ਰਸ਼ਮੀ ਗੁਰਦੁਆਰੇ ਦੇ ਵੱਡੇ ਗੇਟ 'ਚੋਂ ਕੁੜੀਆਂ ਨਾਲ ਦਾਖਲ ਹੋਈ। ਮੱਥਾ ਟੇਕ ਕੇ ਜਦੋਂ ਉਹ ਖੜ੍ਹੀ ਹੋਈ ਤਾਂ ਉਸਨੇ ਭਾਈ ਜੀ ਵੱਲ ਵੇਖਿਆ। ਦੋਹਾਂ ਦੀਆਂ ਨਜ਼ਰਾਂ ਮਿਲੀਆਂ। ਉਹ ਮੁਸਕਰਾਈ ਤੇ ਭਾਈ ਜੀ ਪਾਠ ਕਰਦੇ ਕਰਦੇ ਰੁਕ ਗਏ। ਉਸਨੇ ਗਲੇ ਵਿੱਚ ਪਾਏ ਪੱਲੇ ਦੇ ਨਾਲ ਆਪਣਾ ਚਿਹਰਾ ਸਾਫ਼ ਕੀਤਾ। ਉਸ ਦਾ ਜੀ ਕਾਹਲਾ ਪੈ ਰਿਹਾ ਸੀ। ਉਹ ਚਾਹੁੰਦਾ ਸੀ ਕਿ ਕਿਹੜਾ ਵੇਲਾ ਹੋਵੇ ਉਹ ਪਾਠ ਖਤਮ ਕਰਕੇ ਰਸ਼ਮੀ ਕੋਲ ਜਾ ਖੜੋਵੇ, ਉਸ ਤੋਂ ਉਸ ਦੇ ਪੇਪਰਾਂ ਬਾਰੇ ਪੁੱਛੇ, ਪੇਪਰਾਂ ਵਿੱਚ ਮਿਲੇ ਨੰਬਰਾਂ ਬਾਰੇ ਪੁੱਛੇ। ਪਰ ਹਾਲੇ ਉਸਨੇ ਪਾਠ ਤੋਂ ਬਾਅਦ ਅਰਦਾਸ ਕਰਨੀ ਸੀ। ਉਸ ਤੋਂ ਮਗਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵਾਕ ਵੀ ਲੈਣਾ ਸੀ। ਉਸ ਦੇ ਅੰਦਰ ਦੀ ਖੁਸ਼ੀ ਚਾਮਲ ਰਹੀ ਸੀ।
ਪ੍ਰਸ਼ਾਦ ਵਰਤਾਉਣ ਲੱਗਿਆਂ ਉਸਨੇ ਜਲਦੀ-ਜਲਦੀ ਬੱਚਿਆਂ ਨੂੰ ਭੁਗਤਾ ਕੇ ਕੁੜੀਆਂ ਵਾਲੇ ਪਾਸੇ ਆ ਗਿਆ। ਰਸ਼ਮੀ ਨੇ ਸਿਰ ਝੁਕਾ ਕੇ ਉਸ ਨੂੰ ਨਮਸਤੇ ਕੀਤੀ। ਪੇਪਰ ਚੰਗੇ ਹੋ ਗਏ? ਹਾਂਜੀ, ਰਸ਼ਮੀ ਨੇ ਸਿਰ ਝੁਕਾ ਕੇ ਜਵਾਬ ਦਿੱਤਾ। ਕਿੰਨੇ ਨੰਬਰ ਆਏ ਨੇ? ਉਸਨੇ ਪੁੱਛਿਆ। ਹਾਲੇ ਕਿੱਥੇ, ਹਾਲੇ ਤਾਂ ਪੇਪਰ ਹੀ ਹੋਏ ਨੇ, ਨਤੀਜਾ ਆਏਗਾ ਤਾਂ ਪਤਾ ਲੱਗੇਗਾ, ਰਸ਼ਮੀ ਨੇ ਜਵਾਬ ਦਿੱਤਾ। ਅੱਛਾ, ਕਿੰਨਵੀਂ ਜਮਾਤ ਦੇ ਪੇਪਰ ਨੇ ਤੇਰੇ? ਅੱਠਵੀਂ ਜਮਾਤ ਦੇ, ਰਸ਼ਮੀ ਨੇ ਸਿਰ ਨੂੰ ਸਿਰ ਤੋਂ ਚੁੰਨੀ ਸੰਭਾਲਦਿਆਂ ਕਿਹਾ। ਤੁਸੀਂ ਅਰਦਾਸ ਕੀਤੀ ਸੀ? ਹਾਂ, ਸੱਚੇ ਮਨ ਨਾਲ। ਮੇਰੀ ਅਰਦਾਸ ਜ਼ਰੂਰ ਸੁਣੀ ਜਾਏਗੀ, ਮੈਨੂੰ ਪੂਰਾ ਯਕੀਨ ਹੈ। ਤਾਂ ਫਿਰ ਅਗਲੇ ਸੋਮਵਾਰ ਵੀ ਤੁਸੀਂ ਅਰਦਾਸ ਜ਼ਰੂਰ ਕਰਨਾ, ਰਸ਼ਮੀ ਨੇ ਮੁਸਕਰਾਉਂਦੇ ਹੋਏ ਕਿਹਾ। ਅਗਲੇ ਸੋਮਵਾਰ ਕਿਉਂ? ਉਸ ਦਿਨ ਕੋਈ ਹੋਰ ਪੇਪਰ ਹੈ? ਨਹੀਂ, ਉਸ ਦਿਨ ਸਾਡਾ ਨਤੀਜਾ ਨਿਕਲੇਗਾ। ਹਾਂ ਹਾਂ, ਕਿਉਂ ਨਹੀਂ, ਮੈਂ ਅਰਦਾਸ ਜ਼ਰੂਰ ਕਰਾਂਗਾ ਤੇ ਨਾਲ ਹੀ ਵਾਕ ਵੀ ਲਵਾਂਗਾ, ਪ੍ਰਸ਼ਾਦ ਵੀ ਸੁੱਖਾਂਗਾ। ਵਾਹਿਗੁਰੂ ਤੈਨੂੰ ਜ਼ਰੂਰ ਚੰਗੇ ਨੰਬਰਾਂ ਵਿੱਚ ਪਾਸ ਕਰੇਗਾ। ਉਹ ਕਿੰਨਾ ਕੁਝ ਆਪਣੇ ਕੋਲੋਂ ਬੋਲ ਗਿਆ ਸੀ। ਸੋਮਵਾਰ ਉਸਨੇ ਰਸ਼ਮੀ ਦਾ ਨਾਂ ਲੈ ਕੇ ਉਸਦੇ ਚੰਗੇ ਨੰਬਰਾਂ ਦੀ ਅਰਦਾਸ ਕੀਤੀ। ਪ੍ਰਸ਼ਾਦ ਲਈ ਆਪਣੇ ਕੋਲ ਬਚਾ ਕੇ ਰੱਖਿਆ ਸਵਾ ਰੁਪਈਆ ਵੀ ਖਰਚ ਦਿੱਤਾ ਤਾਂ ਕਿ ਰਸ਼ਮੀ ਦੇ ਚੰਗੇ ਨੰਬਰ ਆ ਜਾਣ। ਸਾਰਾ ਦਿਨ ਉਹ ਇਹ ਜਾਣਨ ਲਈ ਤੜਪਦਾ ਰਿਹਾ ਕਿ ਰਸ਼ਮੀ ਦੇ ਕਿੰਨੇ ਨੰਬਰ ਆਏ ਨੇ। ਉਸ ਨੂੰ ਪਤਾ ਲੱਗਿਆ ਕਿ ਰਸ਼ਮੀ ਨੇ ਤਾਂ ਸਾਰੇ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਹਾਸਲ ਕੀਤਾ ਹੈ। ਬਾਲਕਾ ਭਾਈ ਦੇ ਖੁਸ਼ੀ ਨਾਲ ਪੈਰ ਜ਼ਮੀਨ ਤੇ ਨਹੀਂ ਸਨ ਲੱਗ ਰਹੇ। ਉਸਨੇ ਕਦੇ ਵੀ ਕਿਸੇ ਖੁਸ਼ੀ ਨੂੰ ਇੰਨੀ ਨੇੜਿਓਂ ਨਹੀਂ ਸੀ ਮਹਿਸੂਸ ਕੀਤਾ। ਉਸਨੇ ਗੁਰੂ ਮਹਾਰਾਜ ਅੱਗੇ ਪੱਲਾ ਪਾ ਕੇ ਧੰਨਵਾਦ ਦੀ ਅਰਦਾਸ ਕੀਤੀ। ਫਿਰ ਕਿੰਨੀ ਦੇਰ ਉਸ ਦਾ ਸਿਰ ਜ਼ਮੀਨ ਉੱਪਰ ਝੁਕਿਆ ਰਿਹਾ। ਮਨ ਵਿੱਚ ਉਹ ਖੁਸ਼ ਸੀ ਕਿ ਉਸ ਦੀ ਇੱਜ਼ਤ ਰਹਿ ਗਈ। ਰਾਤੀ ਸੌਣ ਤੋਂ ਪਹਿਲਾਂ ਉਸਨੇ ਸਾਰੀ ਗੱਲ ਗਿਆਨੀ ਜੀ ਨਾਲ ਕੀਤੀ। ਉਹਨਾਂ ਉਸਦੇ ਸਿਰ ਉੱਪਰ ਹੱਥ ਫੇਰਦਿਆਂ ਕਿਹਾ ਕਿ ਗੁਰੂ ਮਹਾਰਾਜ ਉਸ ਦੇ ਅੰਗ ਸੰਗ ਨੇ, ਉਸ ਨੂੰ ਕੋਈ ਫਿਕਰ ਨਹੀਂ ਕਰਨਾ ਚਾਹੀਦਾ। ਸਾਰੇ ਸ਼ਹਿਰ ਵਿੱਚ ਉਸ ਦਾ ਕੋਈ ਨਹੀਂ ਸੀ। ਜਦੋਂ ਵੀ ਸੋਚਦਾ ਤਾਂ ਗਿਆਨੀ ਜੀ ਤੋਂ ਬਾਅਦ ਰਸ਼ਮੀ ਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਆ ਜਾਂਦਾ। ਉਸ ਦਾ ਗੁਰਦੁਆਰੇ ਆਉਣਾ ਜਾਣਾ ਜ਼ਰੂਰ ਘਟ ਗਿਆ ਸੀ, ਪਰ ਦਸਵੀਂ ਦੇ ਪੇਪਰਾਂ ਤੋਂ ਪਹਿਲਾਂ ਉਹ ਗੁਰਦੁਆਰੇ ਜ਼ਰੂਰ ਆਈ। ਉਹ ਜਾਣਦਾ ਸੀ ਕਿ ਉਹ ਉਸ ਨੂੰ ਅਰਦਾਸ ਕਰਨ ਲਈ ਕਹੇਗੀ। ਉਹ ਪਹਿਲਾਂ ਹੀ ਇਸ ਵਾਸਤੇ ਤਿਆਰ ਸੀ। ਸ਼ਾਮ ਦੀ ਅਰਦਾਸ ਵਿੱਚ ਉਸਨੇ ਮਹਾਰਾਜ ਨੂੰ ਪੇਪਰਾਂ ਲਈ ਬੱਚਿਆਂ ਦੀ ਮਦਦ ਲਈ ਬੇਨਤੀ ਕੀਤੀ। ਰਸ਼ਮੀ ਨੇ ਜਦੋਂ ਪ੍ਰਸ਼ਾਦ ਲੈਣ ਲਈ ਆਪਣਾ ਹੱਥ ਹੱਥ ਅੱਗੇ ਕੀਤਾ ਤਾਂ ਉਸਨੇ ਸਭ ਤੋਂ ਵੱਡਾ ਪਤਾਸਾ ਉਸਦੇ ਹੱਥ ਉੱਪਰ ਰੱਖ ਦਿੱਤਾ। ਤੇਰੇ ਪੇਪਰਾਂ ਲਈ ਮੈਂ ਵੱਖਰੀ ਅਰਦਾਸ ਕਰਾਂਗਾ। ਮੈਨੂੰ ਪਤਾ ਪੇਪਰਾਂ ਤੋਂ ਕਿੰਨਾ ਡਰ ਲੱਗਦਾ ਹੁੰਦਾ ਹੈ। ਰਸ਼ਮੀ ਦੇ ਕਹੇ ਬਗੈਰ ਹੀ ਉਸਨੇ ਗੱਲ ਸ਼ੁਰੂ ਕਰ ਦਿੱਤੀ। ਰਸ਼ਮੀ ਨੇ ਕੋਈ ਜਵਾਬ ਨਾ ਦਿੱਤਾ ਤੇ ਉਹ ਸਿਰ ਝੁਕਾ ਕੇ ਤੇ ਉਹ ਸਿਰ ਝੁਕਾ ਕੇ ਦਰਬਾਰ ਸਾਹਿਬ ਦੇ ਕਮਰੇ ਚੋਂ ਬਾਹਰ ਨਿਕਲ ਗਈ। ਦਰਵਾਜ਼ੇ ਦੀ ਮੁਹਾਠ ਪਾਰ ਕਰਨ ਤੋਂ ਪਹਿਲਾਂ ਉਸਨੇ ਸਿਰ ਝੁਕਾ ਕੇ ਨਮਸਕਾਰ ਕੀਤੀ। ਬਾਲਕਾ ਭਾਈ ਨੂੰ ਜਾਪਿਆ ਜਿਵੇਂ ਇਹ ਨਮਸਕਾਰ ਰਸ਼ਮੀ ਨੇ ਉਸ ਨੂੰ ਹੀ ਕੀਤੀ ਹੈ। ਦਸਵੀਂ ਦੇ ਪੇਪਰਾਂ ਦਾ ਨਤੀਜਾ ਨਿਕਲਿਆ। ਪੇਪਰਾਂ ਦੇ ਦੌਰਾਨ ਉਸਨੇ ਹਰ ਰੋਜ਼ ਦੀ ਤਰ੍ਹਾਂ ਰਸ਼ਮੀ ਦੀ ਸਫਲਤਾ ਲਈ ਅਰਦਾਸ ਕੀਤੀ। ਰਸ਼ਮੀ ਦੇ ਪੇਪਰ ਇੱਕ ਇੱਕ ਕਰਕੇ ਚੰਗੇ ਹੁੰਦੇ ਗਏ। ਉਸ ਦੀਆਂ ਸਹੇਲੀਆਂ ਕਹਿੰਦੀਆਂ, ਤੇਰੀ ਤਾਂ ਰੱਬ ਕੋਲੋਂ ਕੋਲੇ ਬੈਠ ਕੇ ਸੁਣਦਾ ਹੈ। ਹਰ ਪੇਪਰ ਵਿੱਚ ਜੋ ਤੂੰ ਕਹਿੰਦੀ ਆਂ ਉਹੀ ਹੁੰਦਾ ਹੈ। ਸਾਰੇ ਸਵਾਲ ਤੇਰੇ ਵਾਲੇ ਆਉਂਦੇ ਨੇ। ਉਹ ਸੁਣਦੀ ਤੇ ਮੁਸਕਰਾ ਛੱਡਦੀ। ਦਸਵੀਂ ਦੇ ਨਤੀਜੇ ਵੇਖ ਕੇ ਸਾਰਾ ਸ਼ਹਿਰ ਹੈਰਾਨ ਰਹਿ ਗਿਆ। ਰਸ਼ਮੀ ਨੇ ਸਾਰੇ ਬੋਰਡ ਚੋਂ ਪਹਿਲਾ ਸਥਾਨ ਹਾਸਲ ਕੀਤਾ ਸੀ। ਉਹ ਉਸ ਸ਼ਾਮ ਆਪਣੀ ਮਾਂ ਨਾਲ ਗੁਰਦੁਆਰੇ ਮੱਥਾ ਟੇਕਣ ਆਈ। ਉਹਨਾਂ ਦੇਸੀ ਘਿਓ ਨਾਲ ਤਿਆਰ ਕੀਤਾ ਪ੍ਰਸ਼ਾਦ ਦਾ ਥਾਲ ਚੁੱਕਿਆ ਹੋਇਆ ਸੀ। ਬਾਲਕਾ ਭਾਈ ਜੀ ਨੇ ਪੂਰੇ ਆਤਮ ਵਿਭੋਰ ਹੋ ਕੇ ਉਸ ਪ੍ਰਸ਼ਾਦ ਦੀ ਅਰਦਾਸ ਕੀਤੀ। ਅੱਜ ਉਹ ਸਿਰਫ ਇੰਨਾ ਹੀ ਆਖ ਸਕਿਆ, ਵਧਾਈ ਹੋਵੇ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਤੁਹਾਨੂੰ ਵੀ ਵਧਾਈ ਹੋਵੇ, ਇਹ ਸਭ ਤੁਹਾਡੀਆਂ ਅਰਦਾਸਾਂ ਦਾ ਹੀ ਫਲ ਹੈ, ਰਸ਼ਮੀ ਦੀ ਮਾਂ ਨੇ ਕਿਹਾ। ਰਸ਼ਮੀ ਇਹ ਸੁਣ ਕੇ ਮੁਸਕਰਾ ਪਈ। ਉਸ ਦੀ ਮਾਂ ਨੇ ਭਾਈ ਜੀ ਨੂੰ ਦਸ ਰੁਪਏ ਦਾ ਨੋਟ ਦੇਣ ਦੀ ਕੋਸ਼ਿਸ਼ ਕੀਤੀ, ਪਰ ਭਾਈ ਜੀ ਨੂੰ ਜਾਪਿਆ ਕਿ ਇਹ ਉਸ ਦੇ ਸਵੈਮਾਨ ਨੂੰ ਠੋਕਰ ਮਾਰਨ ਵਰਗੀ ਗੱਲ ਹੋਈ ਹੈ। ਉਸਨੇ ਨੋਟ ਲਿਜਾ ਕੇ ਗੁਰਦੁਆਰੇ ਦੀ ਗੋਲਕ ਵਿੱਚ ਪਾ ਦਿੱਤਾ। ਦਸਵੀਂ ਤੋਂ ਬਾਅਦ ਰਸ਼ਮੀ ਲੁਧਿਆਣੇ ਪੜ੍ਹਨ ਚਲੀ ਗਈ। ਲੁਧਿਆਣੇ ਤੋਂ ਚੰਡੀਗੜ੍ਹ, ਸਕੂਲ ਤੋਂ ਕਾਲਜ, ਕਾਲਜ ਤੋਂ ਯੂਨੀਵਰਸਿਟੀ, ਹਰ ਜਮਾਤ ਵਿੱਚ ਉਹ ਪਹਿਲੇ ਨੰਬਰ ਤੇ ਆਉਂਦੀ। ਜ਼ਿਆਦਾ ਪੜ੍ਹਨ ਨਾਲ ਉਸ ਨੂੰ ਐਨਕ ਲਾਉਣੀ ਪੈ ਗਈ। ਇਹਨਾਂ ਸੱਤ ਸਾਲਾਂ ਵਿੱਚ ਸਭ ਕੁਝ ਬਦਲ ਗਿਆ। ਗਿਆਨੀ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਸਨ ਰਹੇ, ਪਰ ਸਰੀਰ ਛੱਡਣ ਤੋਂ ਪਹਿਲਾਂ ਉਹਨਾਂ ਆਪਣੇ ਸ਼ਾਗਿਰਦ ਨੂੰ ਗੁਰਮਤਿ ਵਿਦਿਆਲੇ ਭੇਜ ਦਿੱਤਾ ਸੀ। ਸੱਤ ਸਾਲਾਂ ਵਿੱਚ ਬਾਲਕਾ ਭਾਈ ਬਾਲਕ ਤੋਂ ਜਵਾਨ ਹੋ ਗਿਆ ਸੀ। ਉਸ ਦੇ ਚਿਹਰੇ ਦੀ ਹਲਕੇ ਭੂਰੇ ਰੰਗ ਦੀ ਮੱਸ ਸੋਹਣੀ ਦਾੜ੍ਹੀ ਵਿੱਚ ਬਦਲ ਗਈ ਸੀ। ਗੁਰਦੁਆਰੇ ਦੀ ਸਾਰੀ ਇਮਾਰਤ ਢਾਹ ਕੇ ਉਸ ਦੀ ਥਾਂ ਨਵੀਂ ਲਿਸ਼ਕਦੀ ਸੰਗਮਰਮਰੀ ਇਮਾਰਤ ਖੜ੍ਹੀ ਕਰ ਦਿੱਤੀ ਗਈ ਸੀ। ਕਮੇਟੀ ਵਾਲਿਆਂ ਨੇ ਨਵੇਂ ਗ੍ਰੰਥੀ ਦੀ ਮੰਗ ਕੀਤੀ ਤੇ ਵਿਦਿਆਲੇ ਨੇ ਇਹ ਜ਼ਿੰਮੇਵਾਰੀ ਮੁੜ ਬਾਲਕਾ ਭਾਈ ਜੀ ਨੂੰ ਸੌਂਪ ਦਿੱਤੀ। ਉਹ ਇੱਕ ਵਾਰ ਫਿਰ ਪੁਰਾਣੇ ਸ਼ਹਿਰ ਵਿੱਚ ਮੁੜ ਆਇਆ ਸੀ। ਗਿਆਨੀ ਜੀ, ਸ਼ਮਸ਼ਾਨ ਘਾਟ ਚੱਲਣਾ ਹੈ, ਇੱਕ ਮ੍ਰਿਤਕ ਸਰੀਰ ਦੀ ਅਰਦਾਸ ਕਰਨੀ ਹੈ। ਕਾਹਲੀ ਨਾਲ ਉਸਨੇ ਗਲ ਵਿੱਚ ਪੱਲਾ ਪਾਇਆ ਤੇ ਉਹਨਾਂ ਨਾਲ ਹੀ ਮੋਟਰਸਾਈਕਲ ਤੇ ਬੈਠ ਕੇ ਰਵਾਨਾ ਹੋ ਗਿਆ। ਕਿੱਥੇ ਜਾਣਾ ਹੈ ਇਹ ਪੁੱਛਣ ਦੀ ਉਸ ਦੀ ਆਦਤ ਨਹੀਂ ਸੀ। ਮਰਨ ਵਾਲਾ ਕੌਣ ਸੀ ਇਹ ਵੀ ਪੁੱਛਣ ਦਾ ਵੇਲਾ ਨਹੀਂ ਸੀ। ਸ਼ਮਸ਼ਾਨ ਘਾਟ ਪਹੁੰਚ ਪਹੁੰਚ ਕੇ ਉਸ ਨੂੰ ਪਤਾ ਲੱਗਿਆ ਕਿ ਮ੍ਰਿਤਕ ਕੋਈ ਨਵ ਵਿਆਹੁਤਾ ਸੀ, ਜਿਸ ਨੂੰ ਉਸ ਦੇ ਲਾਲਚੀ ਸਹੁਰਿਆਂ ਨੇ ਗਲਾ ਘੁੱਟ ਕੇ ਮਾਰ ਦਿੱਤਾ ਸੀ। ਮ੍ਰਿਤਕ ਦਾ ਸਰੀਰ ਹਾਲੇ ਸ਼ਮਸ਼ਾਨ ਵਿੱਚ ਪਹੁੰਚਿਆ ਨਹੀਂ ਸੀ। ਗਿਆਨੀ ਜੀ ਇੱਕ ਪਾਸੇ ਹੋ ਕੇ ਬੈਠ ਗਏ। ਗਰਮੀ ਦੀ ਰੁੱਤ ਸੀ, ਸਾਉਣ ਦਾ ਮਹੀਨਾ ਤੇ ਹੁੱਸੜ ਨੇ ਨੱਕ ਵਿੱਚ ਦਮ ਕੀਤਾ ਹੋਇਆ ਸੀ। ਮ੍ਰਿਤਕ ਦੇ ਪਰਿਵਾਰ ਵਾਲੇ ਕੌਣ ਸਨ ਇਹ ਵੀ ਨਹੀਂ ਸੀ ਪਤਾ ਲੱਗ ਰਿਹਾ। ਲਾਲ ਕੱਪੜੇ ਵਿੱਚ ਲਪੇਟੀ ਹੋਈ ਲਾਸ਼ ਇੱਕ ਟਰੱਕ ਵਿੱਚ ਪਹੁੰਚੀ ਤੇ ਨਾਲ ਹੀ ਚਿਤਾ ਵਿੱਚ ਚਿਣ ਦਿੱਤੀ ਗਈ। ਪੋਸਟਮਾਰਟਮ ਤੋਂ ਬਾਅਦ ਲਾਸ਼ ਨੂੰ ਸਫੈਦ ਕੱਪੜੇ ਨਾਲ ਗੰਢਾਂ ਮਾਰ ਕੇ ਬੰਨ੍ਹਿਆ ਹੋਇਆ ਸੀ। ਮ੍ਰਿਤਕ ਸਰੀਰ ਨੂੰ ਚਿਤਾ ਚਿਤਾ ਉੱਪਰ ਟਿਕਾ ਦਿੱਤਾ ਗਿਆ। ਕੋਲੋਂ ਕਿਸੇ ਨੇ ਕਿਹਾ, ਸੰਸਕਾਰ ਤਾਂ ਕਰ ਹੀ ਦੇਣਾ ਹੈ, ਜਾਂਦੀ ਵਾਰੀ ਦੇ ਮੂੰਹ ਦੇ ਦਰਸ਼ਨ ਹੀ ਕਰਵਾ ਦੇਣੇ ਚਾਹੀਦੇ ਨੇ। ਕਿਸੇ ਨੇ ਅੱਗੇ ਵਧ ਕੇ ਗੰਢਾਂ ਖੋਲ੍ਹ ਕੇ ਚਿਹਰੇ ਤੋਂ ਕੱਪੜਾ ਹਟਾ ਦਿੱਤਾ।
ਸਭ ਨੇ ਚਿਹਰਾ ਦੇਖਿਆ। ਬਾਲਕਾ ਭਾਈ ਜੀ ਨੇ ਵੀ ਅੱਗੇ ਵਧ ਕੇ ਚਿਹਰਾ ਦੇਖਿਆ। ਨਕਸ਼ ਜਾਣੇ ਪਛਾਣੇ ਲੱਗੇ, ਪਰ ਉਹ ਪਛਾਣ ਨਾ ਸਕਿਆ। ਅਰਦਾਸ ਕਰਨ ਵੇਲੇ ਉਸ ਨੂੰ ਮਰਨ ਵਾਲੇ ਦਾ ਨਾਂ ਇੱਕ ਪਰਚੀ ਤੇ ਲਿਖ ਕੇ ਦਿੱਤਾ ਗਿਆ। ਗਿਆਨੀ ਜੀ ਨੇ ਅਰਦਾਸ ਸ਼ੁਰੂ ਕੀਤੀ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਅਰਦਾਸ ਕਰਦਿਆਂ ਜਦੋਂ ਮ੍ਰਿਤਕ ਦੇ ਨਾਂ ਦੀ ਲੋੜ ਪਈ ਤਾਂ ਉਸਨੇ ਪਰਚੀ ਖੋਲ੍ਹ ਕੇ ਨਾਂ ਪੜ੍ਹਨ ਦੀ ਕੋਸ਼ਿਸ਼ ਕੀਤੀ। ਰਸ਼ਮੀ। ਉਸ ਦੀ ਆਵਾਜ਼ ਉਸ ਦੀ ਆਵਾਜ਼ ਗਲੇ ਵਿੱਚ ਅਟਕ ਗਈ। ਨਾਨਕ ਨਾਮ ਚੜ੍ਹਦੀ ਕਲਾ, ਤੇ ਮੁੜ ਖੜ੍ਹਾ ਨਾ ਰਹਿ ਸਕਿਆ। ਉਸ ਦੀਆਂ ਲੱਤਾਂ ਵਿੱਚ ਕੋਈ ਦਮ ਨਹੀਂ ਸੀ। ਉਸ ਦਾ ਮੂੰਹ ਸੁੱਕ ਗਿਆ। ਉਸ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਹ ਚਾਹ ਕੇ ਵੀ ਦੁਬਾਰਾ ਰਸ਼ਮੀ ਵੱਲ ਨਾ ਦੇਖ ਸਕਿਆ। ਡਿੱਗਦੇ ਡਿੱਗਦੇ ਨੂੰ ਉਸ ਨੂੰ ਹੱਥਾਂ ਉੱਪਰ ਚੁੱਕ ਲਿਆ। ਸ਼ਮਸ਼ਾਨ ਘਾਟ ਦੇ ਇੱਕ ਬੈਂਚ ਉੱਪਰ ਉਸ ਨੂੰ ਉਸ ਨੂੰ ਲਿਟਾ ਦਿੱਤਾ ਗਿਆ। ਪਾਣੀ ਦੇ ਛਿੱਟੇ ਮਾਰ ਉਸ ਨੂੰ ਮੁੜ ਹੋਸ਼ ਵਿੱਚ ਲਿਆਂਦਾ ਗਿਆ। ਉਸ ਨੇ ਮੁੜ ਕੇ ਦੇਖਿਆ, ਚਿਤਾ ਲਟ ਲਟ ਬਲ ਰਹੀ ਸੀ, ਉਸ ਰਸ਼ਮੀ ਦੀ ਜਿਸ ਦੀ ਉਸਨੇ ਸਦਾ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਸੀ। ਸੋ ਇਹ ਸੀ ਮੇਰੀ ਅੱਜ ਦੀ ਕਹਾਣੀ। ਸ਼ੁਕਰੀਆ।